पुलिस की पहली बैरिकेड तोड़ दी किसानों ने।
ਠੰਡ ਦੇ ਆ ਦਿਨ, ਅੱਸੀਆਂ ਤੋਂ ਟੱਪੀਆਂ ਨੇ ਉਮਰਾਂ। ਅੱਜ ਕਿੰਨੇ ਦਿਨ ਹੋ ਗਏ ਬਾਰਡਰਾਂ ਤੇ ਬੈਠਿਆਂ ਨੂੰ, ਤੈਨੂੰ ਭੋਰਾ ਖਿਆਲ ਨਹੀਂ। ਚੁੱਪ ਸੀ ਚੁੱਪ ਆਂ, ਚੁੱਪ ਰਵਾਂਗੇ ਨਹੀਂ। ਉਹ ਦਬਕਾ ਝੱਲਿਆ ਨਹੀਂ ਅਸੀਂ ਸਿਕੰਦਰ ਵਰਗੇ ਦਾ, ਤੇਰਾ ਝੱਲਾਂਗੇ? ਜੇ ਸਾਡੀਆਂ ਜ਼ਮੀਨਾਂ ਖੋਹੇਂਗੀ, ਆ ਤੇਰਾ ਦਿੱਲੀ ਮੱਲਾਂਗੇ।
पहली बैरिकेडिंग तोड़ दी।
ਸਭ ਰਾਜਾਂ ਪਿੱਛੇ ਬੈਰੀਗੇਟ ਪਾਏ ਹੋਏ ਨੇ, ਜੱਟ ਨਹੀਂ ਪੰਜਾਬੋਂ ਇਹ ਆਏ ਹੋਏ ਨੇ। ਉਹ ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ, ਬੀਬੀਸੀ ਦੇ ਉੱਤੇ ਝੋਟੇ ਛਾਏ ਹੋਏ ਨੇ।
ਸਭ ਰਾਜਾਂ ਪਿੱਛੇ ਬੈਰੀਕੇਡ ਪਾਏ ਹੋਏ ਨੇ, ਜੱਟ ਨੀ ਪੰਜਾਬੋਂ ਇਹ ਆਏ ਹੋਏ ਨੇ। ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ, ਬੀਬੀਸੀ ਦੇ ਉੱਤੇ ਜੱਟ ਛਾਏ ਹੋਏ ਨੇ।
ਉਹ ਪਿੰਡ ਦੇ ਮੁੰਡਿਓ ਹੁਣ ਕੀ ਦੇਖਦੇ, ਪਿੰਡ ਦੇ ਮੁੰਡਿਓ।
ਰਾਸ਼ਨ ਦੀ ਸੇਵਾ ਕੀਤੀ ਗਈ ਹੈ ਜੀ। ਦੋ ਕੁਆਂਟਲ ਖੰਡ, ਆਟਾ ਤੇ ਚਾਹ ਪੱਤੀ ਜੀ। ਰਾਮਦਿਆਲ ਕੇ ਵੱਲੋਂ, ਸੂਰਜ ਕਰਿਆਨਾ ਸਟੋਰ ਵੱਲੋਂ ਅਤੇ ਬਾਈ ਤੇਜੇ ਵੱਲੋਂ ਜੀ।
ਹੋ ਕਿਤੇ ਸੁੱਤੇ ਨਾ ਘਰਾਂ 'ਚ ਰਹਿ ਜਾਇਓ ਬਈ, ਦਿੱਲੀ 'ਚ ਪੰਜਾਬ ਬੁੱਕਦਾ।
ਟਰਾਲੀਆਂ 'ਚ ਆਉਂਦੇ ਜੱਟ ਚੜ੍ਹੇ ਬੱਲੀਏ, ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ। ਟਰਾਲੀਆਂ 'ਚ ਆਉਂਦੇ ਜੱਟ ਚੜ੍ਹੇ ਬੱਲੀਏ, ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ। ਟੋਲ ਮਾਲ ਠੱਪ ਪਏ ਪੰਪ ਉਹਨਾਂ ਦੇ।
ਪਿੰਡ ਲੰਢੇ ਕੇ ਤੋਂ ਚੋਥਾ ਜੱਥਾ ਦਿੱਲੀ ਨੂੰ ਰਵਾਨਾ ਹੋਣ ਲੱਗਾ ਸੀ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਰਾਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਡੀਆ ਦਾ ਮੀਡੀਆ, ਬੀਬੀਸੀ ਦੇ ਉੱਤੇ ਝੋਟੇ ਛਾਏ ਹੋਏ ਨੇ।
बड़ा भाई है बंदा, बता दियो ਖੇਤਰ ਨੇ।
ताऊ और ताइयां नै, धरना पै भाइयां नै, फाजिलपुरिया की राम राम। नाके लगाओगे, नाके हटा दांगे, तोड़ लियाओ चाहे, हम नहीं मानांगे। हक है किसान का, खैरात नहीं, ले ल्यांगे हक तै मजाक नहीं। बट।